ਇਸ ਵੇਲੇ ਦੀ ਵੱਡੀ ਖਬਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ ਤੇ ਅੱਜ ਕਿਹਾ ਜਾ ਰਿਹਾ ਉਹਨਾਂ ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਵੇਗੀ। ਤੇ ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਸੰਪਾਦਕ ਬਲਜੀਤ ਮਰਵਾਹ ਜੀ ਜੁੜੇ ਨੇ। ਬਲਜੀਤ ਜੀ, ਬਿਕਰਮ ਮਜੀਠੀਆ ਦੇ ਨਾਲ ਅੱਜ ਕਿਹਾ ਜਾ ਰਿਹਾ ਹੈ, ਜੁੜੀ ਹੋਈ ਖਬਰ ਆ ਰਹੀ ਹੈ, ਕਿਹਾ ਜਾ ਰਿਹਾ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਜਿਹੜੀ ਦਾਖਲ ਕੀਤੀ ਜਾਵੇਗੀ, ਇਹਨਾਂ ਚਾਲੀ ਹਜ਼ਾਰ ਪੰਨਿਆਂ ਦੇ ਵਿੱਚ ਕੀ ਹੋ ਸਕਦਾ ਹੈ?
ਬਿਲਕੁਲ, ਦੇਖੋ ਸਭ ਜਾਣਦੇ ਨੇ ਪਿਛਲੇ ਕੁਝ ਸਮੇਂ ਤੋਂ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਹੈਗੇ ਨੇ ਤੇ ਆਮਦਨ ਤੋਂ ਵੱਧ ਜਾਇਦਾਦ, ਇਹਨਾਂ ਦੋਸ਼ਾਂ ਦੇ ਤਹਿਤ ਉਹਨਾਂ ਤੇ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰ ਜਿਹੜਾ ਕੀਤਾ ਗਿਆ ਸੀਗਾ। ਔਰ ਜੋ ਤਿੰਨ ਜਿਹੜੇ ਖਾਸ ਪਹਿਲੂ ਹੈਗੇ ਨੇ ਇਸ ਚਾਰਜ ਸ਼ੀਟ ਦੇ ਕਿ ਚਾਲੀ ਹਜ਼ਾਰ ਪੇਜਾਂ ਦੀ ਇਹ ਚਾਰਜ ਸ਼ੀਟ ਹੈਗੀ ਹੈ, ਸੱਤ ਸੌ ਕਰੋੜ ਦਾ ਦਾਅਵਾ ਕੀਤਾ ਜਾ ਰਿਹਾ ਹੈ ਅਵੈਧ ਸੰਪਤੀ ਜਿਹੜੀ ਹੈਗੀ ਹੈ, ਵਿਜੀਲੈਂਸ ਵਿਭਾਗ ਨੇ ਆਪਣੀ ਜਾਂਚ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਤੇ ਦੋ ਸੌ ਜਿਹੜਾ ਗਵਾਹ ਬਣਾਏ ਗਏ ਨੇ ਇਹਦੇ ਵਿੱਚ, ਚਾਰ ਸੌ ਉਹਨਾਂ ਦੇ ਬੈਂਕ ਖਾਤੇ ਜਿਹੜੇ ਉਹਨਾਂ ਦੀ ਜਿਹੜੀ ਹੈ ਰਿਪੋਰਟਸ ਨਾਲ ਉਹਦੇ ਲਾਈਆਂ ਗਈਆਂ ਨੇ ਤੇ Punjab, ਹਰਿਆਣਾ, ਹਿਮਾਚਲ, ਯੂਪੀ ਤੇ ਦਿੱਲੀ ਦੇ ਵਿੱਚ ਪੰਦਰਾਂ ਉਹਨਾਂ ਦੇ ਠਿਕਾਣੇ ਸੀਗੇ ਜਿੱਥੇ ਆਪਣਾ ਇਹ ਆਪਣਾ ਜਾ ਕੇ ਪੜਤਾਲ ਕੀਤੀ ਗਈ। ਇਹਨਾਂ ਸਾਰੇ ਥਾਵਾਂ ਦਾ ਜਿਹੜਾ ਹੈਗਾ ਬਿਊਰਾ ਨਾਲ ਉਹਦੇ ਅਟੈਚ ਕੀਤਾ ਗਿਆ ਤੇ ਦਾਅਵਾ ਇਹੀ ਕੀਤਾ ਜਾ ਰਿਹਾ ਵਿਜੀਲੈਂਸ ਵੱਲੋਂ ਕਿ ਇੱਕ ਬੜੀ ਸਟੀਕ ਤੇ ਸਹੀ ਜਾਂਚ ਜਿਹੜਾ ਹੈਗਾ ਅਸੀਂ ਕੀਤੀ ਹੈ ਤੇ ਸਖਤ ਤੋਂ ਸਖਤ, ਕਿਉਂਕਿ ਜੇ ਉਹਨਾਂ ਕੋਲ ਪੁਖਤਾ ਸਬੂਤ ਹੋਣ ਦਾ ਦਾਅਵਾ ਕਰ ਰਹੇ ਨੇ ਤੇ ਉਹ ਕਹਿੰਦੇ ਨੇ ਕਿ ਜੇ ਪੁਖਤਾ ਸਬੂਤ ਸਾਡੇ ਹੈਗੇ ਨੇ ਉਸ ਆਧਾਰ ਤੇ ਬਿਕਰਮ ਮਜੀਠੀਆ ਉਹਨਾਂ ਨੂੰ ਜਿਹੜਾ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਦਿਵਾਉਣ ਦੀ ਕੋਸ਼ਿਸ਼ ਕਰਾਂਗੇ, ਜੋ ਇਹ ਦਾਅਵਾ ਕੀਤਾ ਜਾ ਰਿਹਾ ਹੈਗਾ। ਔਰ ਸਭ ਜਾਣਦੇ ਨੇ ਕਿ ਉਹਨਾਂ ਦੀ ਜ਼ਮਾਨਤਾਂ ਵੀ ਜਿਹੜੀਆਂ ਹੈਗੀਆਂ ਨੇ ਜਿਹੜੀਆਂ ਉਹ ਕੈਂਸਲ ਹੋ ਚੁੱਕੀਆਂ ਨੇ, ਕਈ ਤਰ੍ਹਾਂ ਦੀ ਉਹਨਾਂ ਨੇ ਰਿਆਇਤਾਂ ਮੰਗੀਆਂ ਸੀਗੀਆਂ ਜਿਹੜੀਆਂ ਜੁਡੀਸ਼ੀਅਲ ਕਸਟਡੀ ਦੌਰਾਨ, ਉਹ ਵੀ ਉਹਨਾਂ ਨੂੰ ਜਿਹੜੀਆਂ ਨਹੀਂ ਮਿਲੀਆਂ ਸੀਗੀਆਂ।
ਬਿਲਕੁਲ
ਤੇ ਹੁਣ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਉਹਨਾਂ ਲਈ ਜਿਹੜਾ ਹੋਰ ਵੱਧਦੀਆਂ ਨੇ।
ਬਿਲਕੁਲ, ਉਹਨਾਂ ਦੀ ਜਿਹੜੀ ਪਤਨੀ, ਧਰਮ ਪਤਨੀ ਜਿਹੜੇ ਬਿਕਰਮ ਮਜੀਠੀਆ ਦੇ ਨੇ, ਉਹਨਾਂ ਦੇ ਵੱਲੋਂ ਇਹਨਾਂ ਸਾਰਿਆਂ ਦਾ ਜਦੋਂ ਵੀ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ, ਉਹਨਾਂ ਦੇ ਵੱਲੋਂ ਸਿੱਧਾ ਸਿੱਧਾ ਕਿਹਾ ਗਿਆ ਸਭ ਝੂਠ ਆ, ਕੋਈ ਇੰਨੀ ਪ੍ਰਾਪਰਟੀ ਨਹੀਂ ਆ, ਜੇ ਉਹਨਾਂ ਕੋਲ ਪ੍ਰਾਪਰਟੀ ਨਹੀਂ ਨਿਕਲਦੀ ਕਿ ਉਹ ਸਾਨੂੰ ਦੇਣਗੇ। ਹੁਣ ਕਿਹਾ ਜਾ ਰਿਹਾ ਕਿ ਸੱਤ ਸੌ ਕਰੋੜ ਦੇ ਕਰੀਬ ਲੈਣ ਦੇਣ।
ਬਿਲਕੁਲ, ਪੰਜ ਮਹੀਨੇ ਹੋ ਗਏ ਨੇ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਔਰ ਉਸ ਟਾਈਮ ਪੰਜ ਸੌ ਚਾਲੀ ਕਰੋੜ ਕਿਹਾ ਜਾਂਦਾ ਸੀ ਜੋ ਵੱਧ ਕੇ ਸੱਤ ਸੌ ਕਰੋੜ ਹੋਇਆ। ਔਰ ਜੋ ਬੜਾ ਚੈਲੰਜ ਕੀਤਾ ਸੀ ਕਿਸਮ ਦਾ ਬਿਕਰਮ ਮਜੀਠੀਆ ਦੀ ਘਰਵਾਲੀ ਗਨੀਵ ਕੌਰ ਮਜੀਠੀਆ ਨੇ, ਕਹਿੰਦੀ ਵੀ ਜੇ ਪੰਜ ਸੌ ਚਾਲੀ ਕਰੋੜ ਕਹਿ ਰਹੇ ਤਾਂ ਮੀਡੀਆ ਰਾਹੀਂ ਉਹਨਾਂ ਨੇ ਚੈਲੰਜ ਕੀਤਾ ਸੀ ਵੀ ਜੇ ਨਹੀਂ ਮਿਲਿਆ ਇੰਨਾ ਤਾਂ ਸਾਨੂੰ ਦਓਗੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ।
ਜੀ ਬਿਲਕੁਲ।
ਪੰਜ ਸੌ ਚਾਲੀ ਕਰੋੜ ਦੀ ਦੁਕਾਨ ਵੀ ਇਹਨਾਂ ਦੀ ਬੇਨਾਮੀ ਜਾਇਦਾਦ ਜਿਹੜੀ ਖੜੀ ਕਰ ਲਈ ਹੈ, ਦੋਸ਼ ਲੱਗ ਰਹੇ ਨੇ ਵੀ ਡਰੱਗ ਮਨੀ ਤੋਂ ਖੜੀ ਕਰ ਲਈ ਹੈ। ਸੋ ਇੱਕ ਵੱਡੀ ਚੁਣੌਤੀ ਵਿਜੀਲੈਂਸ ਲਈ ਵੀ ਹੈਗੀ ਹੈ ਕਿਉਂਕਿ ਮਜੀਠੀਆ ਪਰਿਵਾਰ ਜੇ ਕਵੇ ਕਿ ਸਾਡੇ ਕੋਲ ਇੰਨਾ ਹੈ ਨਹੀਂ ਹੈ, ਤੁਸੀਂ ਸਾਨੂੰ ਕਿਸ ਤਰ੍ਹਾਂ ਇਹ ਕਹਿ ਸਕਦੇ ਹੋ? ਤੇ ਉਹ ਕਹਿ ਰਹੇ ਨੇ ਸਭ ਝੂਠ ਦਾ ਪੁਲੰਦਾ ਹੈਗਾ। ਹੁਣ ਚਾਰਜ ਸ਼ੀਟ ਹੋਣ ਤੋਂ ਬਾਅਦ ਹੀ ਇਹ ਚੀਜ਼ਾਂ ਜਿਹੜੀਆਂ ਅੱਗੇ ਜਦੋਂ ਮਾਮਲਾ ਕੋਰਟ ਜਾਏਗਾ ਸਾਫ਼ ਆਉਣਗੀਆਂ ਕਿ ਵਿਜੀਲੈਂਸ ਦੀ ਕਾਰਵਾਈ ਕਿੰਨੀ ਕੁ ਸਹੀ ਸੀਗੀ ਤੇ ਕਿੰਨਾ ਕੁ ਉਹ ਆਪਣੇ ਮਕਸਦ ਦੇ ਵਿੱਚ, ਜੇਕਰ ਕੋਈ ਮਿਨਿਸਟਰ ਇਦਾਂ ਕਰ ਰਿਹਾ ਸੀਗਾ, ਐਕਸ ਮੰਤਰੀ, ਕਾਮਯਾਬ ਹੋ ਪਾਏ ਨੇ ਸਹੀ ਐਕਸ਼ਨ ਕਰਨ ਦੇ ਵਿੱਚ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਬਲਜੀਤ ਜੀ।
ਜੀ।
ਸੋ ਬਿਕਰਮ ਮਜੀਠੀਏ ਦੇ ਨਾਲ ਜੁੜੀ ਵੱਡੀ ਖਬਰ ਆ ਰਹੀ ਹੈ, ਸੱਤ ਸੌ ਕਰੋੜ ਰੁਪਏ ਤੋਂ ਵੱਧ ਦੀ ਜਿਹੜੀ ਗੈਰ ਕਾਨੂੰਨੀ ਅਤੇ ਬੇਹਿਸਾਬੀ ਜਾਇਦਾਦ, ਉਹਨਾਂ ਦੇ ਕੋਲੋਂ ਹਿਸਾਬ ਮੰਗਿਆ ਗਿਆ ਤਾਂ ਨਹੀਂ, ਹੁਣ ਕਿਹਾ ਜਾ ਉਹ ਨਿਕਲ ਕੇ ਹਿਸਾਬ ਉਹਨਾਂ ਕੋਲੋਂ ਨਹੀਂ ਦਿੱਤਾ ਗਿਆ ਤੇ ਹੁਣ ਕਿਹਾ ਜਾ ਰਿਹਾ ਕਿ ਉਹਨਾਂ ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਉਹ ਦਾਇਰ ਕੀਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ, ਤੇ ਕਿਹਾ ਜਾ ਰਿਹਾ ਹੈ ਕਿ ਇਸ ਚਾਰਜ ਸ਼ੀਟ ਦੇ ਵਿੱਚ ਦੋ ਸੌ ਦੇ ਕਰੀਬ ਲੋਕਾਂ ਦੀ ਗਵਾਹੀ ਵੀ ਜਿਹੜੀ ਪਾਈ ਗਈ ਹੈ।